ਆ ਸਾਨੂੰ ਤੇ ਚਾਅ ਹੀ ਬੜਾ ਵਾ।
ਮੈਨੂੰ ਜੋਤ ਦਾ ਇੱਕ ਗੱਲ ਦੀ ਟੈਨਸ਼ਨ ਬੜੀ ਹੈ।
ਕੀ ਹੋਇਆ?
ਕੱਟ ਲੈ ਭਾਜੀ, ਯਹਾਂ ਆ ਜਾਏਂਗੇ ਪਲੀਜ਼। ਜੋਤ, ਮੈਨੂੰ ਇੱਕ ਗੱਲ ਦੀ ਬੜੀ ਟੈਨਸ਼ਨ ਆ।
ਤੇ ਮੈਨੂੰ ਨਾ ਦੱਸਣ ਦਾ ਚੇਤਾ ਹੀ ਭੁੱਲ ਗਿਆ ਸੀ ਤੇ ਉਹ ਲੇਟ ਹੀ ਹੋ ਗਏ ਨਾ ਫਿਰ ਕੱਲ ਆਏ ਆਏ ਵੀ।
ਅੱਛਾ ਅੱਛਾ।
ਹਾਂਜੀ।
ਡੈਡੀ ਜੀ, ਕੀ ਕਰਨ ਦੀ ਆ ਮੈਂ?
ਕਰਨ ਕੀ ਨਹੀਂ ਡਈ, ਕਦੀ ਤੂੰ ਕਹਿ ਦਿੰਦੀ ਆ ਵੀ ਸੌਰੀ ਯਾਰ ਇਹਨੂੰ।
ਮੈਂ
2 1।
ਕਦੀ ਤੂੰ ਜੋਬਨ ਦੇ ਦਿਵਾਲੇ ਹੋ ਜਾਂਦੀ ਆ ਕੋਈ ਉਹ ਸਾਰਾ ਕੰਮ ਭੱਜ ਭੱਜ ਕੇ ਅੱਗੇ ਅੱਗੇ ਹੋ ਡੇ।
ਇਹਦਾ ਸਾਰੇ ਚ ਬੱਦਲ ਆਇਆ ਹੀ ਨਹੀਂ ਹਟਦਾ ਫਿਰ ਹੈ।
ਐ ਐ ਐ ਊ, ਐ।
1।
ਕਦੀ ਤੂੰ ਜੋਤ ਦੁਆਲੇ ਹੋ ਜਾਂਦੀ ਆ, ਕਦੀ ਜੋਬਨ ਦੁਆਲੇ ਹੋ ਜਾਂਦੀ ਆ। ਇਹ ਪੁੱਤ ਕੰਮ ਛੱਡ ਦੇ।
ਡੈਡੀ ਜੀ, ਕੀ ਕਰਨ ਦੀ ਆ ਮੈਂ? ਮੈਂ ਤਾਂ ਕੁਝ ਕਿਹਾ ਨਹੀਂ ਉਹਨਾਂ ਨੂੰ।
ਪੁੱਤ ਮੈਂ
ਕੀ ਇਹਦਾ ਕਿਉਂ ਭੁਲੇਖਾ ਲੱਗਣਾ ਉਹਦਾ ਕਦੀ?
ਚਲੋ।
ਕਦੀ 1।
ਕਦੀ ਪੁੱਤ ਤੂੰ ਜੋਬਨ ਦੁਆਲੇ ਹੋ ਜਾਂਦੀ ਆ, ਕਦੀ ਤੂੰ ਜੋਬਨ ਦੇ ਦੁਆਲੇ ਹੋ ਜਾਂਦੀ ਆ। ਦੁਆਲੇ ਦੁਆਲੇ।
ਜੋਬਨ ਜੋਬਨ ਕਹਿਤਾ ਵਾ।
ਦੁਆਲੇ।
ਕਦੀ ਜੋਬਨ ਦੇ ਦੁਆਲੇ, ਕਦੀ ਜੋਬਨ ਦੇ ਦੁਆਲੇ ਨਹੀਂ।
ਬੜੀ ਛੇਤੀ ਬਾਤ। 1।
ਰੁਪਿੰਦਰ, ਤੂੰ ਕਦੀ ਜੋਬਨ ਦੁਆਲੇ ਹੋ ਜਾਂਦੀ ਆ, ਕਦੀ ਜੋਤ ਦੁਆਲੇ ਹੋ ਜਾਂਦੀ ਆ ਤੇ ਆਹ ਜਿਹੜਾ ਰਵੱਈਆ ਨਾ, ਇਹ ਤੈਨੂੰ ਛੱਡਣਾ ਪੈਣਾ ਹੀ।
ਜੁੱਤੀ ਵੇਖਿਓ ਕਦਾਂ ਬੜੀ ਆਈ ਪੈਰ ਜਿਹੜਾ ਥੱਲੇ ਬੰਦਾ ਬਈ ਉਹ ਚੁੱਭਦਾ ਵਾ ਨਾ, ਚੁੱਭਦਾ ਨਾ, ਮੈਂ ਚੁੱਭਦਾ ਤਾਂ। 2 1।
ਸਟਾਰਟ ਕਿੱਥੋਂ ਕਰਨਾ ਜੇ ਤੂੰ, ਹਾਂ ਠੀਕ, ਜੇ ਤਾਂ ਪੁੱਤ ਚਾਹੁੰਦੀ ਹੈ ਨਾ ਵੀ ਅਗਲੇ ਘਰ ਮੇਰੀ ਇੱਜ਼ਤ ਹੋਏ ਤੇ ਆਹ ਰਵੱਈਆ ਤੈਨੂੰ ਛੱਡਣਾ ਪੈਣਾ ਵਾ।
ਜੇ ਤੂੰ ਚਾਹੁੰਦੀ ਹੈ।
ਹੁਣ ਮੈਨੂੰ ਬੋਲਣ ਦੇ ਸੀ।
ਕੀ ਕਹਿੰਦੇ ਸੀ?
ਕਹਿਣਾ ਕੀ ਆ, ਇਹ ਤੇਰੇ ਕੰਮ ਨਹੀਂ ਗੇ ਚੰਗੇ, ਤੂੰ ਇੰਨਾ ਬੋਲਦੀ ਆ, ਤੇਰੀ
ਜਠਾਣੀ।
2 1।
ਮੈਨੂੰ ਕਹਿੰਦੇ ਸੀ ਵੀ ਤੇਰੀ ਦਰਾਣੀਆਂ ਜਠਾਣੀਆਂ ਨਾਲ ਕਿੱਦਾਂ ਬਣੂਗੀ ਜਾ ਕੇ, ਉਹ ਤੇਰੇ ਨਾਲ ਕਰਨ ਦਿਆ ਆ। ਕੀ ਕਰਨ ਦਿਆ ਅੰਮੀ ਜੀ? ਮੈਨੂੰ ਤਾਂ ਕੁਛ ਲੱਭਣ ਨਹੀਂ ਦਿਆ ਉਹਦਾ।
ਚੱਲ ਕੋਈ ਗੱਲ ਨਹੀਂ ਪੁੱਤ, ਆਪਣਾ ਟਾਈਮ ਕੱਢੀ ਦਾ ਹੁੰਦਾ ਵਾ। ਹੁਣ ਮੈਂ ਨਹੀਂ ਕੱਢਣ ਡਈ, ਕੱਲ ਕਿੱਦਾਂ ਮੈਨੂੰ ਗੱਲਾਂ।
1।
ਪੁੱਤ, ਆਪਣਾ ਟਾਈਮ ਕੱਢੀ ਦਾ ਹੁੰਦਾ ਵਾ। ਹੁਣ ਡੈਡੀ ਤੇਰੇ ਕੱਲ ਕਿੱਦਾਂ ਬੋਲਣ ਡਏ ਸੀ।
ਇੱਥੇ ਹੀ ਗਲਤ ਹੋ ਗਿਆ।
ਰਾਜ ਮੇਰਾ ਪੂਰਾ ਹੀ ਰਹੂਗਾ।
ਗਲਤ ਨਹੀਂ।
ਇਹਨਾਂ ਨੂੰ ਪਤਾ ਵਾ, ਪਰ ਕਿਹਾ ਇਹਨਾਂ ਦਾ। 3 2 1।
ਮੰਮੀ ਵੀ ਨਾ ਪਤਾ ਨਹੀਂ ਹੁਣ ਕਿਉਂ ਇਹਨਾਂ ਵੱਲ ਦੀਆਂ ਗੱਲਾਂ ਕਰਨ ਡੈ ਪਈ ਆ। ਅੱਗੇ ਮੈਂ ਜਦੋਂ ਵੀ ਕੋਈ ਗੱਲ ਕਰਨੀ ਨਾ, ਇਹਨਾਂ ਨੇ ਕਹਿਣਾ ਵੀ ਚੱਲ ਕੋਈ ਹਾਏ ਰੱਬਾ।
ਇਹਦਾ ਘਰ ਵਾਲਾ ਹੈ ਨਹੀਂ ਨਾ ਅੱਜ ਲਾਗੇ।
ਇਹਦਾ ਧਿਆਨ ਉਧਰ ਹੀ ਆ।
1।
ਹੁਣ ਨਾ ਮੰਮੀ ਵੀ ਪਤਾ ਨਹੀਂ ਕਿਉਂ ਉਹਨਾਂ ਵੱਲ ਦੀ ਗੱਲ ਕਰਦੇ ਆ, ਤੇ ਚੱਲ ਕੋਈ ਗੱਲ ਨਹੀਂ, ਪਰ ਨਹੀਂ, ਰਾਜ ਇੱਥੇ ਮੇਰਾ ਹੀ ਚੱਲੂਗਾ, ਭਾਵੇਂ ਵਿਆਹ ਤੋਂ ਬਾਅਦ ਵੀ ਨਾ ਮੈਂ ਇੱਥੇ ਹੀ ਰਿਹਾ ਕਰਨਾ ਵਾ।
ਕੀ ਕੀ ਕਹਿਤਾ? 2 1।
ਭਾਵੇਂ ਵਿਆਹ ਤੇ ਮੇਰਾ ਹੋ ਹੀ ਜਾਣਾ ਵਾ ਨਾ, ਪਰ ਰਾਜ ਇਹ ਘਰ ਦੇ ਵਿੱਚ ਨਾ ਮੇਰਾ ਹੀ ਚੱਲਣਾ ਆ।
ਸਟਾਰਟ।
ਪਹਿਲਾਂ ਤਾਂ ਦਿਨ ਮੁੱਕਣ ਚ
ਕੋਈ 2 3 ਸਟਾਰਟ।
ਪਹਿਲਾਂ ਤਾਂ ਅਸੀਂ ਕਹਿੰਦੇ ਸੀ ਕਿ ਦਿਨ ਥੋੜੇ ਆ, ਅਸੀਂ ਤੇ ਅੱਧੇ ਦਿਨਾਂ 'ਚ ਸਾਰਾ ਕੰਮ ਕਰ ਲਿਆ।
2 3 start.
ਪਹਿਲਾਂ ਤਾਂ ਇਹ ਸੋਚਦੇ ਸੀ ਕਿ ਦਿਨ ਥੋੜੇ ਆ।
ਤੇ ਕਰ ਗੱਲ, ਤੂੰ ਪੁੱਛਣਾ ਵੀ ਕੀ ਕਰਨੇ ਬਾਹਰ ਤੇ।
ਹਜੇ ਰੁਕ ਜਾਓ।
2 3 start.
ਪਹਿਲਾਂ ਹੀ ਕਹਿੰਦੇ ਸੀ ਕਿ ਦਿਨ ਥੋੜੇ ਆ, ਹੁਣ ਅੱਧੇ ਦਿਨਾਂ 'ਚ ਹੀ ਸਾਰਾ ਕੰਮ ਕਰ ਲਿਆ ਵਾ ਤੇ ਜਿਹੜੇ ਬਾਕੀ ਦਿਨ ਰਹਿ ਗਏ ਆ, ਇਹ ਲੰਘਣ 'ਚ ਹੀ ਨਹੀਂ ਆਉਣ ਡੇ। ਮੈਂ ਤੇ ਕਹਿੰਨੀ ਆ ਛੇਤੀ ਛੇਤੀ ਰੁਪਿੰਦਰ ਘਰ ਆ ਜੇ, ਮੈਂ ਵੀ ਕੋਈ ਦੁੱਖ ਸੁੱਖ ਫੋਲਿਆ ਕਰਾਂ।
ਸੰਦੀਪ, ਬੈਠੇ ਹੋ?
ਹਾਂਜੀ, ਆ ਜਾਓ।
ਕੀ ਕੰਮ ਕਾਰ ਕਰ ਲਿਆ? ਕੰਮ ਕਰ।
ਕੰਮ ਕਾ ਕਾ ਕਾ
ਕੀ ਹੋ ਗਿਆ ਓਏ? ਕੀ ਹੋ ਗਿਆ?
ਕੰਮ ਕਾ ਕਾ ਕਾ।
2 3 start.
Sandeep, ਬੈਠੇ ਹੋ?
ਹਾਂਜੀ, ਆ ਜਾਓ।
ਖੁਸ਼ੀ ਰੱਖਣਾ ਜਿੱਦਾਂ ਤੂੰ ਸਾਨੂੰ ਰੱਖਦੀ ਰਹੀ ਹੈ ਨਾ।
ਹਾਂਜੀ।
ਸਾਰੇ ਘਰ ਨੂੰ ਦਾ ਜੋੜ ਕੇ ਰੱਖਣਾ ਵਾ।
ਹਾਂਜੀ ਹਾਂਜੀ।
ਠੀਕ ਹੈ।
ਨਹੀਂ, ਕੋਈ ਗੱਲ ਨਹੀਂ।
ਫਸ ਤੇ ਗਏ ਆ, ਵਧਾਈ।
ਵਾਦੇ ਵਾਦੇ।
ਜਦੋਂ
2 3 start.
ਚਲੋ ਜਿਹੜੇ ਸ਼ਗਨਾਂ ਦੇ ਦਿਨ ਆ, ਛੇਤੀ ਛੇਤੀ ਆ ਜਾਣ।
1 2 3 start.
ਚਲੋ ਜਿਹੜੀ ਮੇਰੇ ਸਿਰ ਤੇ ਜ਼ਿੰਮੇਵਾਰੀ।
2 3 start.
ਚਲੋ ਜਿਹੜੀ ਮੇਰੇ ਸਿਰ ਤੇ ਜ਼ਿੰਮੇਵਾਰੀ।
2 1।
ਰਮਨ, ਮੇਰੀ ਇੱਕ ਗੱਲ ਸੁਣ ਲਾ, ਉਹਨੂੰ ਵੀ ਥੋੜੀ ਬਹੁਤੀ ਅਹਿਮੀਅਤ ਦਿਆ। ਮੇਰੀ ਗੱਲ ਸੁਣ ਰਮਨ, ਉਹਨੂੰ ਨਾ ਥੋੜੀ ਬਹੁਤੀ ਅਹਿਮੀਅਤ ਦਿਆ ਕਰੋ। ਭਲਕੇ ਅਸੀਂ ਬੁੱਢੇ ਵੀ ਹੋਣਾ ਵਾ ਤੇ ਸਾਰਾ ਸਾਡਾ ਸਹਾਰਾ ਕੌਣ ਆ? ਮੇਰੀ ਗੱਲ ਸੁਣ ਰਮਨ, ਥੋੜੀ ਬਹੁਤੀ ਨਾ ਉਹਨੂੰ ਅਹਿਮੀਅਤ ਦਿਆ ਕਰੋ।
ਫੇਰ ਗਲਤ ਬੋਲੇ ਆ ਗਿਆ।
ਮੇਰੀ ਗੱਲ ਸੁਣ ਰਮਨ, ਉਹਨਾਂ ਨੂੰ ਥੋੜੀ ਬਹੁਤੀ ਅਹਿਮੀਅਤ ਦੋਗੇ।
ਕੁਝ ਬੋਲਿਓ
ਹੈਲੋ।
ਹੈਲੋ।
ਸੂਟ ਤੇ ਮੰਮੀ ਦੇ ਕਹਿਣ ਤੇ ਸੀ ਲੈਣੇ ਆ।
ਹੈਲੋ ਹੈਲੋ, ਬੋਲਿਓ।
ਹੈਲੋ, ਆ ਬੈਠੇ ਆ।
ਇਹ ਕਿੱਧਰ ਤੁਰੀ ਜਾਉਂਦੀ?
ਦੇ ਆ ਹਾਂ ਤੇ ਚਾਹ ਹੀ ਬੜਾ ਵਾ।
ਮੈਨੂੰ ਜੋਤ ਦਾ ਇੱਕ ਗੱਲ ਦੀ ਟੈਨਸ਼ਨ ਬੜੀ ਹੈ।
ਕੀ ਹੋਇਆ?
ਕੱਟ ਲੈ ਭਾਜੀ, ਯਹਾਂ ਆ ਜਾਏਂਗੇ ਪਲੀਜ਼। ਜੋਤ, ਮੈਨੂੰ ਇੱਕ ਗੱਲ ਦੀ ਬੜੀ ਟੈਨਸ਼ਨ ਆ।
ਤੇ ਮੈਨੂੰ ਨਾ ਦੱਸਣ ਦਾ ਚੇਤਾ ਹੀ ਭੁੱਲ ਗਿਆ ਸੀ ਤੇ ਉਹ ਲੇਟ ਹੀ ਹੋ ਗਏ ਨਾ ਫਿਰ ਕੱਲ ਆਏ ਆਏ ਵੀ।
ਅੱਛਾ ਅੱਛਾ।
ਹਾਂ।
ਡੈਡੀ ਜੀ, ਕੀ ਕਰਨ ਦੀ ਆ ਮੈਂ?
ਕਰਨ ਕੀ ਨਹੀਂ ਡਈ, ਕਦੀ ਤੂੰ ਕਹਿ ਦਿੰਦੀ ਆ ਵੀ ਸੌਰੀ ਯਾਰ ਇਹਨੂੰ।
ਮੈਂ
2 1।
ਕਦੀ ਤੂੰ ਜੋ ਬੰਦੇ ਦਿਵਾਲੇ ਹੋ ਜਾਂਦੀ ਆ ਕੋਈ ਉਹ ਸਾਰਾ ਕੰਮ ਭੱਜ ਭੱਜ ਕੇ ਅੱਗੇ ਅੱਗੇ ਹੋ ਡੇ।
ਇਹਦਾ ਸਾਰੇ ਜੀ ਬੱਦਲ ਆਇਆ ਹੀ ਨਹੀਂ ਹਟਦਾ ਫਿਰ ਹੈ।
ਐ ਐ ਊ ਐ।
1।
ਕਦੀ ਤੂੰ ਜੋਤ ਦੁਆਲੇ ਹੋ ਜਾਂਦੀ ਆ, ਕਦੀ ਜੋਬਨ ਦੁਆਲੇ ਹੋ ਜਾਂਦੀ ਆ। ਇਹ ਪੁੱਤ ਕੰਮ ਛੱਡ ਦੇ।
ਡੈਡੀ ਜੀ, ਕੀ ਕਰਨ ਦੀ ਆ ਮੈਂ? ਮੈਂ ਤਾਂ ਕੁਝ ਕਿਹਾ ਨਹੀਂ ਉਹਨਾਂ ਨੂੰ।
ਪੁੱਤ ਮੈਂ
ਕੀ ਇਹਨਾਂ ਕਿਉਂ ਭੁਲੇਖਾ ਲੱਗਣਾ ਉਹਦਾ ਕਦੀ?
ਚਲੋ।
ਮੈਂ ਕਦੀ 1।
ਕਦੀ ਪੁੱਤ ਤੂੰ ਜੋਬਨ ਦੁਆਲੇ ਹੋ ਜਾਨੀ ਆ, ਕਦੀ ਤੂੰ ਜੋਬਨ ਦੇ ਦੁਆਲੇ ਹੋ ਜਾਨੀ ਆ। ਡਵਾਲੇ ਡਵਾਲੇ।
ਜੋਬਨ ਜੋਬਨ ਕਹਿਤਾ ਵਾ।
ਡਵਾਲੇ।
ਕਦੀ ਜੋਬਨ ਦੇ ਦੁਆਲੇ, ਕਦੀ ਜੋਬਨ ਦੇ ਦੁਆਲੇ ਨਹੀਂ।
ਬੜੀ ਛੇਤੀ ਬਾਤ।
ਰੁਪਿੰਦਰ, ਤੂੰ ਕਦੀ ਜੋਬਨ ਦੁਆਲੇ ਹੋ ਜਾਨੀ ਆ, ਕਦੀ ਜੋਤ ਦੁਆਲੇ ਹੋ ਜਾਨੀ ਆ, ਤੇ ਆਹ ਜਿਹੜਾ ਰਵੱਈਆ ਨਾ, ਇਹ ਤੈਨੂੰ ਛੱਡਣਾ ਪੈਣਾ ਹੀ।
ਜੁੱਤੀ ਵੇਖਿਓ ਕਦਾਂ ਬੜੀ ਆ, ਪੈਰ ਨੀ ਨਾ ਥੱਲੇ ਪਾਉਂਦਾ ਬਈ, ਉਹ ਚੁੱਭਦਾ ਵਾ ਨਾ, ਚੁੱਭਦਾ ਨਾ, ਮੈਂ ਚੁੱਭਦਾ। 2 1।
ਸਟਾਰਟ ਕਿੱਥੋਂ ਕਰਨਾ ਜੇ ਤੂੰ, ਹਾਂ ਠੀਕ, ਜੇ ਤਾਂ ਪੁੱਤ ਚਾਹੁੰਦੀ ਹੈ ਨਾ ਵੀ ਅਗਲੇ ਘਰ ਮੇਰੀ ਇੱਜ਼ਤ ਹੋਏ, ਤੇ ਆਹ ਰਵੱਈਆ ਤੈਨੂੰ ਛੱਡਣਾ ਪੈਣਾ ਵਾ।
ਜੇ ਤੂੰ ਚਾਹੁੰਦੀ ਹੈ।
ਹੁਣ ਮੈਨੂੰ ਬੋਲਣ ਦੇ ਸੀ।
ਕੀ ਕਹਿੰਦੇ ਸੀ?
ਕਹਿਣਾ ਕੀ ਆ, ਅਸੀਂ ਤੇਰੇ ਕੰਮ ਨਹੀਂ ਗੇ ਚੰਗੇ, ਤੂੰ ਇੰਨਾ ਬੋਲਦੀ ਆ, ਤੇਰੀ
ਜੜਾਣੀ।
2 1।
ਮੈਨੂੰ ਕਹਿੰਦੇ ਸੀ ਵੀ ਤੇਰੀ ਦਰਾਣੀਆਂ ਜਠਾਣੀਆਂ ਨਾਲ ਕਿੱਦਾਂ ਬਣੂਗੀ ਜਾ ਕੇ, ਉਹ ਤੇਰੇ ਨਾਲ ਕਰਨ ਦਿਆ ਆ। ਕੀ ਕਰਨ ਦਿਆ ਅੰਮੀ ਜੀ? ਮੈਨੂੰ ਤਾਂ ਕੁਛ ਲੱਭਣ ਨਹੀਂ ਦਿਆ ਉਹਦਾ।
ਚੱਲ ਕੋਈ ਗੱਲ ਨਹੀਂ ਪੁੱਤ, ਆਪਣਾ ਟਾਈਮ ਕੱਢੀਦਾ ਹੁੰਦਾ ਵਾ। ਹੁਣ ਮੈਂ ਨਹੀਂ ਕੱਢਣ ਡਈ, ਕੱਲ ਕਿੱਦਾਂ ਮੈਨੂੰ ਗੱਲਾਂ।
1।
ਪੁੱਤ, ਆਪਣਾ ਟਾਈਮ ਕੱਢੀਦਾ ਹੁੰਦਾ ਵਾ। ਹੁਣ ਡੈਡੀ ਤੇਰੇ ਕੱਲ ਕਿੱਦਾਂ ਬੋਲਣ ਡਏ ਸੀ।
ਇੱਥੇ ਹੀ ਗਲਤ ਹੋ ਗਿਆ।
ਰਾਜ ਮੇਰਾ ਪੂਰਾ ਹੀ ਰਹੂਗਾ।
ਗਲਤ ਨਹੀਂ
ਇਹਨਾਂ ਨੂੰ ਪਤਾ ਵਾ, ਪਰ ਕਿਹਾ ਇਹਨਾਂ ਦਾ। 3 2 1।
ਮੰਮੀ ਵੀ ਨਾ ਪਤਾ ਨਹੀਂ ਹੁਣ ਕਿਉਂ ਇਹਨਾਂ ਵੱਲ ਦੀਆਂ ਗੱਲਾਂ ਕਰਨ ਡੈ ਪਈ ਆ। ਅੱਗੇ ਮੈਂ ਜਦੋਂ ਵੀ ਕੋਈ ਗੱਲ ਕਰਨੀ ਨਾ, ਇਹਨਾਂ ਨੇ ਕਹਿਣਾ ਵੀ ਚੱਲ ਕੋਈ ਹਾਏ ਰੱਬਾ।
ਇਹਦਾ ਘਰ ਵਾਲਾ ਹੈ ਨਹੀਂ ਨਾ ਅੱਜ ਲਾਗੇ।
ਇਹਦਾ ਧਿਆਨ ਉਧਰ ਹੀ ਆ।
1।
ਹੁਣ ਨਾ ਮੰਮੀ ਵੀ ਪਤਾ ਨਹੀਂ ਕਿਉਂ ਉਹਨਾਂ ਵੱਲ ਦੀ ਗੱਲ ਕਰਦੇ ਆ, ਤੇ ਚੱਲ ਕੋਈ ਗੱਲ ਨਹੀਂ, ਪਰ ਨਹੀਂ, ਰਾਜ ਇੱਥੇ ਮੇਰਾ ਹੀ ਚੱਲੂਗਾ, ਭਾਵੇਂ ਵਿਆਹ ਤੋਂ ਬਾਅਦ ਵੀ ਨਾ ਮੈਂ ਇੱਥੇ ਹੀ ਰਿਹਾ ਕਰਨਾ ਵਾ।
ਕੀ ਕੀ ਕਹਿਤਾ? 2 1।
ਭਾਵੇਂ ਵਿਆਹ ਤੇ ਮੇਰਾ ਹੋ ਹੀ ਜਾਣਾ ਵਾ ਨਾ, ਪਰ ਰਾਜ ਇਹ ਘਰ ਦੇ ਵਿੱਚ ਨਾ ਮੇਰਾ ਹੀ ਚੱਲਣਾ ਆ।
ਪਹਿਲਾਂ ਤਾਂ ਦਿਨ ਮੁੱਕਣ ਚ
2 3 ਸਟਾਰਟ।
ਪਹਿਲਾਂ ਤਾਂ ਅਸੀਂ ਕਹਿੰਦੇ ਸੀ ਕਿ ਦਿਨ ਥੋੜੇ ਆ, ਅਸੀਂ ਤੇ ਅੱਧੇ ਦਿਨਾਂ 'ਚ ਸਾਰਾ ਕੰਮ ਕਰ ਲਿਆ।
2 3 ਸਟਾਰਟ।
ਪਹਿਲਾਂ ਤਾਂ ਅਸੀਂ ਸੋਚਦੇ ਸੀ ਕਿ ਦਿਨ ਥੋੜੇ ਆ।
ਤੇ ਕਰ ਗੱਲ, ਤੂੰ ਪੁੱਛਣਾ ਵੀ ਕੀ ਕਰਨੇ ਬਾਹਰ
ਹਜੇ ਰੁਕ ਜਾਓ।
2 3 ਸਟਾਰਟ।
ਪਹਿਲਾਂ ਹੀ ਕਹਿੰਦੇ ਸੀ ਕਿ ਦਿਨ ਥੋੜੇ ਆ, ਹੁਣ ਅੱਧੇ ਦਿਨਾਂ 'ਚ ਹੀ ਸਾਰਾ ਕੰਮ ਕਰ ਲਿਆ ਵਾ, ਤੇ ਜਿਹੜੇ ਬਾਕੀ ਦਿਨ ਰਹਿ ਗਏ ਆ, ਇਹ ਲੰਘਣ 'ਚ ਹੀ ਨਹੀਂ ਆਉਣ ਡੇ। ਮੈਂ ਤੇ ਕਹਿੰਨੀ ਆ ਛੇਤੀ ਛੇਤੀ ਰੁਪਿੰਦਰ ਘਰ ਆ ਜੇ, ਮੈਂ ਵੀ ਕੋਈ ਦੁੱਖ ਸੁੱਖ ਫੋਲਿਆ ਕਰਾਂ।
ਸੰਦੀਪ, ਬੈਠੇ ਹੋ?
ਹਾਂਜੀ, ਆ ਜਾਓ।
ਕੀ ਕੰਮ ਕਰ ਕਰ ਲਿਆ? ਕੰਮ ਕਰ
ਕੰਮ ਕਾ ਕਾ ਕਾ
ਕੀ ਹੋ ਗਿਆ ਓਏ? ਕੀ ਹੋ ਗਿਆ?
ਕੰਮ ਕਾ ਕਾ ਕਾ।
2 3 start.
Sandeep, ਬੈਠੇ ਹੋ?
ਹਾਂਜੀ, ਆ ਜਾਓ।
ਖੁਸ਼ੀ ਰੱਖਣਾ ਜਿੱਦਾਂ ਤੂੰ ਸਾਨੂੰ ਰੱਖਦੀ ਰਹੀ ਹੈ ਨਾ।
ਹਾਂਜੀ।
ਸਾਰੇ ਘਰ ਨੂੰ ਦਾ ਜੋੜ ਕੇ ਰੱਖਣਾ ਵਾ।
ਹਾਂਜੀ ਹਾਂਜੀ।
ਠੀਕ ਹੈ।
ਨਹੀਂ, ਕੋਈ ਗੱਲ ਨਹੀਂ।
ਫਸ ਤੇ ਗਏ ਆ, ਵਧਾਈ।
ਵਾਦੇ ਵਾਦੇ।
ਜਦੋਂ
2 3 start.
ਚਲੋ ਜਿਹੜੇ ਸ਼ਗਨਾਂ ਦੇ ਦਿਨ ਆ, ਛੇਤੀ ਛੇਤੀ ਆ ਜਾਣ।
1 2 3 start.
ਚਲੋ ਜਿਹੜੀ ਮੇਰੇ ਸਿਰ ਤੇ ਜ਼ਿੰਮੇਵਾਰੀ।
2 3 start.
ਚਲੋ ਜਿਹੜੀ ਮੇਰੇ ਸਿਰ ਤੇ ਜ਼ਿੰਮੇਵਾਰੀ।
2 1।
ਰਮਨ, ਮੇਰੀ ਇੱਕ ਗੱਲ ਸੁਣ ਲਾ, ਉਹਨੂੰ ਵੀ ਥੋੜੀ ਬਹੁਤੀ ਅਹਿਮੀਅਤ ਦਿਆ। ਮੇਰੀ ਗੱਲ ਸੁਣ ਰਮਨ, ਉਹਨੂੰ ਨਾ ਥੋੜੀ ਬਹੁਤੀ ਅਹਿਮੀਅਤ ਦਿਆ ਕਰੋ। ਭਲਕੇ ਅਸੀਂ ਬੁੱਢੇ ਵੀ ਹੋਣਾ ਵਾ ਤੇ ਸਾਰਾ ਸਾਡਾ ਸਹਾਰਾ ਕੌਣ ਵਾ? ਮੇਰੀ ਗੱਲ ਸੁਣ ਰਮਨ, ਥੋੜੀ ਬਹੁਤੀ ਨਾ ਉਹਨੂੰ ਅਹਿਮੀਅਤ ਦਿਆ ਕਰੋ।
ਫੇਰ ਗਲਤ ਬੋਲੇ ਆ ਗਿਆ।
ਮੇਰੀ ਗੱਲ ਸੁਣ ਰਮਨ, ਉਹਨਾਂ ਨੂੰ ਥੋੜੀ ਬਹੁਤੀ ਅਹਿਮੀਅਤ ਦੋਗੇ।